ਕੈਬਨਿਟ ਵਜ਼ੀਰ ਸਾਬਕਾ Anil Joshi ਜੀ ਵੀ ਜਿਹੜੇ ਹਾਲ ਹੀ ਦੇ ਵਿੱਚ ਕਾਂਗਰਸ 'ਚ ਸ਼ਾਮਲ ਹੋਏ ਸੀਗੇ। Tarn Taran ਪੁਰਾਣਾ ਸ਼ਹਿਰ ਉਹਨਾਂ ਦਾ ਇੱਥੋਂ ਹੈ, ਜਿਹੜੀ ਚੋਣ ਧਰਤੀ ਉਹਨਾਂ ਦੀ ਸ਼੍ਰੀ ਅੰਮ੍ਰਿਤਸਰ ਸਾਹਿਬ ਰਹੀ, ਅੰਮ੍ਰਿਤਸਰ ਤੋਂ ਕਈ ਇਲੈਕਸ਼ਨਾਂ ਜਿੱਤੇ ਨੇ Anil Joshi ਜੀ। ਤਾਂ ਕਾਂਗਰਸ ਦੇ ਆਗੂ ਵਜੋਂ ਬਾਈ ਇਲੈਕਸ਼ਨ ਦੇ ਵਿੱਚ ਇਸ ਵਾਰ ਉਹ ਆਪਣੀ ਲੀਡਰਸ਼ਿਪ ਦੇ ਨਾਲ ਪਹੁੰਚੇ ਨੇ। ਜੋਸ਼ੀ ਜੀ ਸਾਡੇ ਨਾਲ ਨੇ। ਤਾਂ ਜੋਸ਼ੀ ਜੀ, ਸਭ ਤੋਂ ਪਹਿਲਾਂ ਕਿਵੇਂ ਦਾ ਮਾਹੌਲ ਲੱਗ ਰਿਹਾ Tarn Taran ਦਾ? ਤੁਹਾਡਾ ਆਪਣੇ ਸੱਜਣ ਰਿਸ਼ਤੇਦਾਰੀਆਂ ਸਾਰਾ ਇੱਥੇ, ਬਚਪਨ ਵੀ ਤੁਸੀਂ ਇੱਥੇ ਬਿਤਾਇਆ, ਤਾਂ Tarn Taran ਦਾ ਮਾਹੌਲ ਕੀ ਕਹਿੰਦਾ ਹੈ?
ਦੇਖੋ, ਮਾਹੌਲ Tarn Taran ਦਾ ਬਿਲਕੁਲ ਸਾਇਲੈਂਟ ਆ। ਕੋਈ ਬੰਦਾ ਕਿਸੇ ਵੀ ਪਾਰਟੀ ਨਾਲ ਬਾਹਰ ਨਿਕਲ ਕੇ ਝੰਡਾ ਚੁੱਕ ਕੇ ਨਹੀਂ ਤੁਰ ਰਿਹਾ। ਡਰ ਦਾ ਮਾਹੌਲ ਆ, ਟੈਰਰ ਦਾ ਮਾਹੌਲ ਆ। ਅਸੀਂ ਤੇ ਬੜਾ ਸਮਾਂ ਵੇਖਿਆ, 80 ਤੋਂ 92 ਤੱਕ ਦਾ ਜਿਹੜਾ ਸਮਾਂ ਸੀਗਾ, ਲਗਭਗ ਵਾਤਾਵਰਨ ਉਸ ਤਰ੍ਹਾਂ ਦਾ ਬਣਿਆ ਹੋਇਆ। ਹਾਲੇ ਕਿ ਇਲੈਕਸ਼ਨ ਆ, ਲੋਕਤੰਤਰ ਦੇ ਵਿੱਚ ਜਦੋਂ ਇਲੈਕਸ਼ਨ ਆਉਂਦੀ ਆ ਨਾ, ਤੇ ਹਰ ਬੰਦਾ ਆਪਣੀ ਆਪਣੀ ਪਾਰਟੀ ਨਾਲ ਉੱਠ ਕੇ ਝੰਡਾ ਚੁੱਕ ਕੇ ਤੁਰਦਾ, ਜਿਹੜਾ ਕਿ ਇਸ ਵੇਲੇ ਇੱਥੇ ਉਹ ਵਾਤਾਵਰਨ ਨਹੀਂ ਆ। ਕੋਈ ਕਿਸੇ ਨਾਲ ਨਹੀਂ, ਸਾਇਲੈਂਟ ਆ, ਪਰ ਲੋਕੀ ਸਮਝਦੇ ਜ਼ਰੂਰ ਆ ਵੀ ਇਸ ਟੈਰਰ ਚੋਂ ਨਿਕਲਣਾ ਕਿਸ ਤਰ੍ਹਾਂ, ਕਿਉਂਕਿ ਇਹਨਾਂ ਨੇ ਬਹੁਤ ਮਾੜਾ ਸਮਾਂ ਹੰਢਾਇਆ। ਹਿੰਦੂ ਖਾਸ ਕਰਕੇ ਜਿਹੜਾ ਵਾ ਉਹ ਡਰਿਆ ਵਾ Tarn Taran ਦਾ। ਪਰ ਇਹ ਆ ਵੀ ਆਪਾਂ ਜਵਾਬ ਇਸ ਟੈਰਰ ਦਾ ਤੇ ਵੋਟ ਨਾ ਦੇਣਾ ਵਾ। ਇਸ ਵੇਲੇ ਜਿਹੜੀਆਂ 11 ਤਰੀਕ ਨੂੰ ਪੋਲਿੰਗ ਹੋਣੀ ਆ, ਅੰਦਰ ਵੋਟ ਪੈਣੀ ਆ। ਠੀਕ ਹੈ, ਅਸੀਂ ਵੀ ਕਹਿ ਦਿੰਦੇ ਹਰ ਇੱਕ ਬੰਦੇ ਨੂੰ, ਕਹਿੰਦੇ ਯਾਰ ਜਿਸ ਤਰ੍ਹਾਂ ਤੁਹਾਨੂੰ ਠੀਕ ਲੱਗਦਾ, ਪਰ ਸਮਝਦਾਰੀ ਦੇ ਨਾਲ। ਪੀਸ ਵਰਸਸ ਟੈਰਰ ਇਹ ਇਲੈਕਸ਼ਨ ਆ। ਇੱਕ ਪਾਸੇ ਸ਼ਾਂਤੀ ਤੇ ਇੱਕ ਪਾਸੇ ਡਰ, ਟੈਰਰ। ਜਿਹੜਾ ਸਮਾਂ ਵੇਖਿਆ ਕਿ ਆਪਾਂ ਉਹ ਚਾਹੁੰਦੇ ਆ ਕਿ ਆਪਾਂ ਸ਼ਾਂਤੀ ਚਾਹੁੰਦੇ ਆ। Tarn Taran ਦੇ ਲੋਕ ਮਤਲਬ ਜੋ ਇੱਥੇ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਮਹੀਨਿਆਂ 'ਚ, ਸਾਲ 'ਚ, ਇਹ ਸਰਕਾਰ 'ਚ, ਖਾਸ ਇਸੇ ਸਰਕਾਰ 'ਚ ਸੀਨ ਵੇਖਿਆ ਲੋਕਾਂ ਨੇ। ਫੋਨ ਆ ਰਹੇ ਆ ਫਿਰੌਤੀਆਂ ਦੇ, ਚਿੱਠੀਆਂ ਆ ਰਹੀਆਂ, ਤੇ ਲੋਕ ਪਤਾ ਨਹੀਂ ਕਿਹੜਾ ਚੁੱਪ ਕਰਕੇ ਦੇ ਆਉਂਦਾ ਤੇ ਕਿਹੜਾ ਕੀ ਕਰਦਾ। ਇਹੋ ਜਿਹਾ ਜਿਹੜਾ ਨਾ ਸਮਾਂ ਲੋਕਾਂ ਨੇ ਵੇਖਿਆ। ਇਸ ਕਰਕੇ ਲੋਕੀ ਸਮਝਦੇ ਆ, ਕੈਂਡੀਡੇਟਾਂ ਦਾ ਉਹਨਾਂ ਨੂੰ ਪਤਾ ਵਾ ਵੀ ਕਿਹੜੇ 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 ਤਰੀਕੇ ਦੇ ਖਲੋਤੇ ਆ। ਕਾਂਗਰਸ ਨੇ 1992 ਤੋਂ ਜਿਹੜੀ ਸਰਕਾਰ ਸੀ 97 ਤੱਕ ਦੀ, ਉਸ ਵੇਲੇ ਇਸ ਕਾਲੇ ਸਮੇਂ ਚੋਂ punjab ਨਿਕਲਿਆ ਸੀ ਬਾਹਰ। ਉਹਦੇ 'ਚ ਤੁਹਾਨੂੰ ਪਤਾ ਵਾ ਵੀ ਉਸ ਤੋਂ ਬਾਅਦ ਵਿਆਹ ਸ਼ਾਦੀਆਂ ਰਾਤ ਭਰ ਜਾਗੋਆਂ ਨਿਕਲਣੀਆਂ ਸ਼ੁਰੂ ਹੋਈਆਂ, ਰਾਤ ਦੇ ਵਿਆਹ ਸ਼ੁਰੂ ਹੋਏ ਨੇ ਤੇ 11 ਕੁ ਬੰਦੇ ਵਿਆਹ ਜਾਂਦੇ ਹੁੰਦੇ ਸੀ, ਚੁੱਪ ਕਰਕੇ ਵਿਆਹ ਕਰਕੇ ਘਰ ਆ ਜਾਂਦੇ ਸੀ ਤੇ ਮਾੜਾ ਮੋਟਾ ਦਾਲ ਫੁਲਕਾ ਕਰ ਲੈਂਦੇ ਸੀ। ਉਹ ਲੋਕਾਂ ਨੂੰ ਲੱਗਦਾ ਹੀ ਨਹੀਂ ਇੱਥੋਂ ਦੇ, ਇੱਕ ਇਸ਼ਤਿਹਾਰ ਲੱਗ ਜਾਂਦਾ ਸੀ, 10-10 ਦਿਨ ਬੰਦ ਰਹਿੰਦਾ ਸੀ।
ਲੋਕਾਂ ਨੂੰ ਲੱਗਦਾ ਹੀ ਨਹੀਂ ਸੀ ਵੀ ਇਹ 'ਚੋਂ ਬਾਹਰ ਨਿਕਲਾਂਗੇ, ਪਰ ਹੁਣ ਫੇਰ ਡਰ ਕਿਉਂ ਆ?
ਮਾਹੌਲ ਸਾਰਾ ਜੋਸ਼ੀ ਜੀ ਤੁਸੀਂ ਦੇਖਿਆ ਕਾਂਗਰਸ ਨੇ ਕੱਢਿਆ ਤੁਹਾਡੇ ਕਹਿਣ ਦਾ।
ਹੁਣ ਤਾਂ ਸਰਕਾਰਾਂ ਚੁਣੀਆਂ ਲੋਕਾਂ ਨੇ, ਆਪ ਹੀ ਸਰਕਾਰ ਚੁਣੀ ਆ। ਸਰਕਾਰ ਦਾ ਮੈਨੂੰ ਨਹੀਂ ਪਤਾ ਕੀ ਏਜੰਡਾ ਹੈਗਾ ਵਾ। ਇੱਕ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ, ਨਸ਼ਾ ਨਹੀਂ ਬੰਦ ਹੋਇਆ, ਟੈਰਰ ਆ, ਚਿੱਠੀਆਂ ਆ ਰਹੀਆਂ, ਫੋਨ ਆ ਰਹੇ ਆ, ਕਾਲਾਂ ਆ ਰਹੀਆਂ ਹੈਂ, ਗੈਂਗਸਟਰਵਾਦ ਜਿਹੜਾ ਸ਼ੁਰੂ ਹੋ ਗਿਆ ਨਵਾਂ, ਨਾ ਹੀ ਫਰਕ ਪਿਆ ਅੱਤਵਾਦੀ ਤੇ ਗੈਂਗਸਟਰ। ਇਸ ਕਰਕੇ ਲੋਕਾਂ ਨੂੰ ਉਹਦੇ ਚੋਂ ਜੇ ਨਿਕਲਣਾ ਤੇ ਇਹ ਸਮਾਂ ਤੁਹਾਨੂੰ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਕਿਹਾ, ਬਾਜਵਾ ਸਾਹਿਬ ਨੇ ਕਿਹਾ ਵੀ ਇੱਕ ਪਾਸੇ ਤਿਰੰਗਾ ਝੰਡਾ ਨੈਸ਼ਨਲ, ਆਪਾਂ ਨੂੰ ਹਿੰਦੁਸਤਾਨ ਚਾਹੀਦਾ ਕਿ ਆਪਾਂ ਨੂੰ ਉਹ ਵੱਖਵਾਦ ਚਾਹੀਦਾ ਹੈ ਨਾ। ਆਪਾਂ ਨੈਸ਼ਨਲ, ਖਾਸ ਕਰਕੇ ਕਾਂਗਰਸ ਜਿਹੜੀ ਹੈ ਇਹ ਸੈਕੂਲਰਿਜ਼ਮ ਦੇ ਵਿੱਚ ਵਿਸ਼ਵਾਸ ਕਰਦੀ ਆ, ਨੈਸ਼ਨੈਲਿਟੀ ਦੇ ਵਿੱਚ ਵਿਸ਼ਵਾਸ ਕਰਦੀ ਹੈ ਤੇ ਹਰ ਵਰਗ ਧਰਮ ਦਾ ਬਰਾਬਰ ਸਤਿਕਾਰ ਆ। ਉਹ ਹਿੰਦੂ ਆ, ਐਸਸੀਜ਼ ਨੇ, ਦਲਿਤ ਲੋਕ ਆ, ਜੱਟ ਸਿੱਖ ਆ, ਮੁਸਲਮਾਨ ਆ, ਕ੍ਰਿਸਚਨ ਆ, ਹਰ ਇੱਕ ਦਾ ਜਿਹੜਾ ਵਾ ਉਹ ਬਰਾਬਰ ਸਤਿਕਾਰ ਆ। ਤੇ ਇਹ ਹਿੰਦੁਸਤਾਨ ਹੈ ਵੀ ਇਸ ਤਰ੍ਹਾਂ ਦਾ ਹੀ ਗੁਲਦਸਤਾ ਜਿਹੜਾ ਅਲੱਗ-ਅਲੱਗ ਫੁੱਲਾਂ ਦਾ ਬਣਿਆ, ਜਿਸ ਤਰ੍ਹਾਂ ਦਾ ਕਾਂਗਰਸ ਦੇ ਵਿੱਚ।
ਤੁਸੀਂ ਦੱਸੋ ਕਾਂਗਰਸ ਦਾ ਇੱਥੇ ਪਹਿਲੀ ਜਿਵੇਂ ਕਿਹਾ ਜਾ ਰਿਹਾ ਜੀ ਕਾਂਗਰਸ ਦੇ ਮੁਕਾਬਲੇ 'ਚ, ਤੁਸੀਂ ਦੱਸੋ ਜੇ ਕਾਂਗਰਸ ਦਾ ਜਿਵੇਂ ਪ੍ਰਚਾਰ ਕੀਤਾ ਜਾ ਰਿਹਾ ਸਰਕਾਰ ਵੱਲੋਂ, ਕਾਂਗਰਸ ਦਾ ਮੁਕਾਬਲਾ ਹੈ ਤੇ ਕਾਂਗਰਸ ਦਾ ਮੁਕਾਬਲਾ ਹੈ ਕਿਸ ਦੇ ਨਾਲ ਹੈ?
ਦੇਖੋ, ਕਾਂਗਰਸ ਮੈਂ ਸਮਝਦਾ ਵਾਂ ਵੀ ਜਿੱਤੂਗੀ। ਇਹ ਜਿਹੜਾ ਸਾਇਲੈਂਟ ਵੋਟ ਹੈ ਨਾ, 100% ਉਹ ਸ਼ਾਂਤੀ ਨੂੰ ਚੁਣੂਗਾ ਉਸ ਸਰਕਾਰ ਨੂੰ, ਕਿਉਂਕਿ ਅਗਲੀ ਸਰਕਾਰ ਦਾ ਮੁੱਢ ਬੰਨਣਾ। ਲੋਕੀ ਉਹ ਸਰਕਾਰ ਚਾਹੁੰਦੇ ਆ ਜਿਹੜੀ ਇਸ ਟੈਰਰ ਚੋਂ ਲੋਕਾਂ ਨੂੰ ਬਾਹਰ ਕੱਢੇ, ਤੇ ਉਹ ਇੱਕੋ ਹੀ ਆ, Congress party. Punjab secular state ਆ, ਇੱਥੇ ਨਾ ਕਦੀ ਸਿੱਖਇਜ਼ਮ ਦੇ ਨਾਂ ਦੇ ਉੱਤੇ ਸਰਕਾਰ ਬਣਨੀ ਆ, ਨਾ ਹਿੰਦੂਇਜ਼ਮ ਦੇ ਨਾਂ ਉੱਤੇ ਸਰਕਾਰ ਬਣਨੀ ਆ। ਇੱਥੇ ਸੈਕੂਲਰਿਜ਼ਮ ਦੇ ਉੱਤੇ ਸਰਕਾਰ ਬਣਨੀ, ਜਦੋਂ ਵੀ ਬਣਨੀ ਆ ਤੇ ਜਦੋਂ ਵੀ ਬਣੀ ਆ। ਜੇ ਅਕਾਲੀ ਬੀਜੇਪੀ ਇਕੱਠੇ ਹੋ ਕੇ ਸਰਕਾਰ ਬਣਾਉਂਦੇ ਤਾਂ ਇੱਕ ਸੈਕੂਲਰ ਚਿਹਰਾ ਸਾਹਮਣੇ ਦਿਸਦਾ ਸੀ ਉਹਨਾਂ ਨੂੰ।
ਜੋਸ਼ੀ ਜੀ, ਅਕਾਲੀ ਦਲ ਦੀ ਪੋਜੀਸ਼ਨ ਕੀ ਰਹੇਗੀ ਇੱਥੇ? ਮੈਂ ਇਸ ਕਰਕੇ ਜਾਣਨਾ ਚਾਹੁੰਦਾ ਕਿਉਂਕਿ ਲੰਬਾ ਸਮਾਂ ਇਹ ਸੀਟ ਅਕਾਲੀ ਦਲ ਕੋਲ ਰਹੀ ਆ। ਮੌਜੂਦਾ ਸਮੇਂ 'ਚ ਅਕਾਲੀ ਦਲ ਦਾ ਕੈਂਡੀਡੇਟ ਬੀਜੇਪੀ 'ਚ ਚਲਾ ਗਿਆ। ਅਕਾਲੀ ਦਲ ਇਹਦਾ ਸਿਚੁਏਸ਼ਨ ਕੀ ਰਹੇਗੀ? ਕਾਂਗਰਸ
ਅਕਾਲੀ ਦਾ ਕੈਂਡੀਡੇਟ ਉਧਰ ਆਮ ਪਾਰਟੀ 'ਚ ਚੱਲ।
ਆਪ 'ਚ ਚਲਾ ਗਿਆ ਨਾ। ਅਕਾਲੀ ਦਲ ਦੇ ਕੈਂਡੀਡੇਟ ਜਿਹੜੇ ਸੀਗੇ ਹਰਮੀਤ ਸੰਧੂ, ਤਿੰਨ ਵਾਰੀ ਵਿਧਾਇਕ ਰਹੇ ਜਿਹੜੇ, ਉਹ ਆਪ 'ਚ ਚਲੇ ਗਏ। ਹੁਣ ਇੱਥੇ ਅਕਾਲੀ ਦਲ ਨੇ ਕੈਂਡੀਡੇਟ ਵੱਖਰਾ ਦੇ ਦਿੱਤਾ। ਅਕਾਲੀ ਦਲ ਦੀ ਪੋਜੀਸ਼ਨ ਵੈਸੇ ਕੀ ਰਹੇਗੀ?
ਦੇਖੋ, ਅਕਾਲੀ ਦਲ ਤਾਂ ਕਿੰਨੇ ਹਿੱਸਿਆਂ 'ਚ ਵੰਡਿਆ ਗਿਆ। ਇਹ ਤਿੰਨ ਲੋਕਾਂ ਦੀ ਆਪਸ ਦੇ ਵਿੱਚ ਵੋਟ ਵੰਡੀ ਜਾਣੀ ਹੈ। ਉਹ ਹੈਗੇ ਆ ਅਕਾਲੀ ਦਲ, ਇਹ ਆਮ ਪਾਰਟੀ ਤੇ ਜਿਹੜਾ ਭਾਈ ਅੰਮ੍ਰਿਤਪਾਲ ਵਾਲੀ ਪਾਰਟੀ ਆ। ਇਹ ਤਿੰਨਾਂ ਪਾਰਟੀਆਂ ਦੀ ਆਪਸ ਵੋਟ ਵੰਡੀ ਜਾਣੀ ਆ, ਇੱਕ ਦੂਜੇ ਦੀ ਖਿੱਚ ਧੂਆ। ਜਿਹੜੇ ਲੋਕ ਚਾਹੁੰਦੇ ਆ ਵੀ ਪੰਜਾਬ ਜਿਹੜਾ ਉਹ ਨਸ਼ੇ ਤੋਂ, ਟੈਰਰ ਤੋਂ ਬਾਹਰ ਆਵੇ, ਉਹ ਕਾਂਗਰਸ ਨੂੰ ਵੋਟ ਪਾਉਣਗੇ। ਪਰ ਮੈਂ ਇੱਕ ਬੇਨਤੀ ਕਰਦਾ ਇੱਥੇ ਵੀ ਜਿਹੜੀ ਭਾਰਤੀ ਜਨਤਾ ਪਾਰਟੀ ਆ, ਜਿਹੜੀ ਐਰਕੀ ਇਲੈਕਸ਼ਨ ਇੱਥੇ ਲੜਦੀ ਪਈ ਆ, ਅਗਰ ਕੋਈ ਸ਼ਹਿਰੀ, ਵਪਾਰੀ ਜਾਂ ਹਿੰਦੂ ਲੋਕ ਇਹ ਸੋਚਦੇ ਪਏ ਆ ਵੀ ਉੱਧਰ, ਤੇ ਉਹ ਵੋਟ ਸਿਰਫ ਕੱਟਣਗੇ, ਪੋਜੀਸ਼ਨ ਕੋਈ ਨਹੀਂ ਆਉਣਾ, ਪੰਜਵੇਂ ਥਾਂ ਤੇ ਹੀ ਆ, ਪਰ ਜਿੰਨੀ ਵੀ ਵੋਟ ਕੱਟੀ ਜਾਊਗੀ ਉਹਦਾ ਫਾਇਦਾ ਕੋਈ ਤੀਸਰਾ ਉਹ ਜਿਹੜਾ ਲਊਗਾ ਜਿਹਨੂੰ ਤੁਸੀਂ ਨਹੀਂ ਚਾਹੁੰਦੇ। ਇਸ ਕਰਕੇ ਕਾਂਗਰਸ ਦੀ ਵੋਟ ਨਾ ਕੱਟੀ ਜਾਵੇ। ਇਸ ਕਰਕੇ ਜਿਹੜੇ ਵੀ ਮਾੜਾ ਮੋਟ ਮਨ ਬਣਾ ਕੇ ਬੈਠੇ ਨਾ ਬੀਜੇਪੀ ਨੂੰ ਵੋਟ ਪਾਉਣੀ ਆ, ਉਹਨਾਂ ਨੂੰ ਮੇਰੀ ਬੇਨਤੀ ਆ ਵੀ ਉਹ ਵੋਟ ਕੱਟਣ ਦਾ ਹੀ ਜਿਹੜਾ ਨਾ ਉਹ ਕੰਮ ਕਰਨਗੇ, ਉਹਦਾ ਫਾਇਦਾ ਉਹਨਾਂ ਲੋਕਾਂ ਨੂੰ ਤੁਸੀਂ ਪਹੁੰਚਾਓਗੇ ਜਿਨ੍ਹਾਂ ਨੂੰ ਤੁਸੀਂ ਨਹੀਂ ਚਾਹੁੰਦੇ ਵੀ ਉਹ ਅੱਗੇ ਨੁਮਾਇੰਦੇ ਬਣ ਕੇ ਆਉਣ। ਇਸ ਕਰਕੇ ਤੁਹਾਡੇ ਵਾਸਤੇ ਆਪਸ਼ਨ ਇੱਕੋ ਹੀ ਆ, ਕਾਂਗਰਸ, ਜਿਹਦੀ ਵੋਟ ਵੰਡੀ ਨਾ ਜਾਵੇ, ਇੱਕ ਜਗ੍ਹਾ ਵੋਟ ਪਵੇ ਤੇ ਇਹ ਜਿਹੜੀਆਂ ਸ਼ਕਤੀਆਂ ਹੈਗੀਆਂ ਵਾ ਇਹਨਾਂ ਨੂੰ ਮਤਲਬ ਇੱਥੇ ਹੀ ਸਨਬ ਕਰਤਾ ਜਾਵੇ। ਤੇ ਉਹ
ਤੁਸੀਂ ਮੇਰਾ ਅਖੀਰ ਤੇ ਸਵਾਲ ਇੱਕ ਹੀ ਆ ਬਸ, ਜਿਵੇਂ ਬਾਈ ਇਲੈਕਸ਼ਨ ਦਾ ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਬਾਈ ਇਲੈਕਸ਼ਨ ਸਰਕਾਰ ਹੀ ਜਿੱਤਦੀ ਆ, ਸਰਕਾਰ ਨੇ ਹੀ ਜਿੱਤਣੀ ਹੁੰਦੀ ਆ। ਤੁਸੀਂ ਵੀ ਬਾਈ ਇਲੈਕਸ਼ਨ ਆਪਣੀ ਸਰਕਾਰ 'ਚ ਲੜੀਆਂ, ਉਦੋਂ ਗੱਠਜੋੜ ਨੇ ਜਿੱਤੀਆਂ, ਕਾਂਗਰਸ ਦੀ ਰਹੀ ਕਾਂਗਰਸ ਨੇ ਜਿੱਤੀਆਂ, ਫਿਰ ਆਮ ਆਦਮੀ ਪਾਰਟੀ ਨੇ ਜਿੱਤੀਆਂ, ਹਾਲਾਂਕਿ ਚਲੋ 4 ਇਲੈਕਸ਼ਨਾਂ ਹੀ ਬਰਨਾਲੇ ਵਾਲੀ ਕਾਂਗਰਸ ਨੇ ਜਿੱਤੀ। ਬਾਈ ਇਲੈਕਸ਼ਨ ਦੇ ਵਿੱਚ ਇਹਦਾ ਮਤਲਬ ਕਿੰਨੀ ਕੁ ਇੰਪੋਰਟੈਂਸ ਰਹਿ ਜਾਂਦੀ ਹੈ, ਕਿਉਂਕਿ ਸਰਕਾਰ ਵੀ ਮਸ਼ੀਨਰੀ ਝੋਕ ਦਿੰਦੀ ਹੈ, ਸਰਕਾਰ ਦੇ ਪੱਖੀ ਰਿਜ਼ਲਟ ਵੀ ਚਲਾ ਜਾਂਦਾ। ਸੰਗਰੂਰ ਦੀ ਬਾਈ ਇਲੈਕਸ਼ਨ ਦਾ ਭਾਵੇਂ ਜ਼ਰੂਰ ਵੱਖਰਾ ਰਿਜ਼ਲਟ ਸੀਗਾ, ਤਾਂ ਲੋਕ ਉਹਨੇ ਲੈਵਲ ਉਸ ਲੈਵਲ ਤੇ ਸੋਚ ਪਾਉਂਦੇ ਆ ਕਿ ਇਹਦਾ ਰਿਜ਼ਲਟ ਜਿਹੜਾ ਨਿਕਲ ਪਾਵੇ।
ਨਹੀਂ, ਜਿਹੜੀ ਆਮ ਪਾਰਟੀ ਹੈ ਇਹ ਤੇ ਆਪਣੀ ਸਾਖ ਬਚਾਉਣ ਵਾਸਤੇ ਜਿਹੜਾ ਵਾ ਨਾ ਇਹ ਇਲੈਕਸ਼ਨ ਲੜੂਗੀ ਵੀ ਜਾਂ ਜ਼ੋਰ ਲਾਊਗੀ ਜਾਂ ਮਸ਼ੀਨਰੀ ਵਰਤੂਗੀ, ਵਰਤਦੀਆਂ ਹੀ ਸਰਕਾਰਾਂ ਮਸ਼ੀਨਰੀ, ਉਹ ਸਿਰਫ ਆਪਣੀ ਸਾਖ ਵੀ ਇਹ ਇਸ ਤੋਂ ਬਾਅਦ ਇਲੈਕਸ਼ਨ ਜਨਰਲ ਇਲੈਕਸ਼ਨ ਆਉਣੀ ਆ, 27 ਆਉਣੀ ਆ, ਤੇ ਉਹ ਇਸ ਕਰਕੇ ਜ਼ੋਰ ਲਾਉਣਗੇ ਵੀ ਅਸੀਂ ਆਪਣਾ ਜਿਹੜਾ ਉਹਨਾਂ ਦਾ ਗ੍ਰਾਫ ਬੁਰੀ ਤਰ੍ਹਾਂ ਡਿੱਗਾ ਵਾ ਨਾ, ਬੁਰੀ ਤਰ੍ਹਾਂ ਡੈਮੇਜ ਹੋ ਗਿਆ ਵੀ ਕੋਈ ਵਾਅਦਾ ਨਹੀਂ ਉਹਨਾਂ ਪੂਰਾ ਕੀਤਾ, ਡਰੱਗਸ ਉਸੇ ਤਰ੍ਹਾਂ ਹੀ ਆ, ਸਗੋਂ ਲਾਅ ਐਂਡ ਆਰਡਰ ਦੀ ਇੰਨੀ ਕੁ ਮਾੜੀ ਪੋਜੀਸ਼ਨ ਹੋ ਗਈ ਆ ਵੀ ਜੋ ਤੁਹਾਨੂੰ ਅੱਗੇ ਪਹਿਲਾਂ ਮੈਂ ਕਹਤਾ ਜੋ ਅੱਤਵਾਦ ਦੇ ਟਾਈਮ ਤੇ ਲਗਭਗ ਉਹੋ ਜਿਹਾ ਵਾਤਾਵਰਨ ਆ, ਨਹੀਂ ਤੇ ਇੰਨਾ ਟੈਰਰ, ਇੰਨੀਆਂ ਚਿੱਠੀਆਂ, ਲੋਕੀ ਕੋਈ ਗੱਲ ਨਹੀਂ ਕਰ ਪਾ ਰਹੇ। ਤੁਸੀਂ ਜਾ ਕੇ ਬਾਜ਼ਾਰ ਪੁੱਛ ਲਓ ਕਿਹਨੂੰ ਵੋਟ ਪਾਉਣੀ, ਕੋਈ ਤੁਹਾਨੂੰ ਵਰਕਰ ਵੀ ਕਿਸੇ ਪਾਰਟੀ ਦਾ ਦੱਸਣ ਨੂੰ ਤਿਆਰ ਨਹੀਂ ਹੁੰਦੇ ਜੀ, ਕੋਈ ਗੱਲ ਨਹੀਂ ਵੇਖ ਲਾਂਗੇ।
ਮਾਹੌਲ ਨਹੀਂ ਭਖਿਆ ਹੈ ਨਾ ਜੀ ਉਸ ਲੈਵਲ, ਮਤਲਬ ਡਰੇ ਪਏ ਨੇ, ਮਤਲਬ
ਭਖਿਆ ਨਹੀਂ ਆ, ਲੋਕੀ ਡਰੇ ਆ, ਵਪਾਰੀ ਡਰਿਆ ਵਾ, ਹਿੰਦੂ ਡਰੇ ਆ, ਸ਼ਹਿਰੀ ਡਰੇ ਆ ਵੀ ਯਾਰ ਪਤਾ ਨਹੀਂ ਮੁੜ ਕੇ ਸਾਡਾ ਕੀ ਬਣੂਗਾ ਜੇ ਅਸੀਂ ਕਿਸੇ ਨਾਲ ਦਿਸ ਪਏ ਤੇ ਦੂਜੇ ਨੇ ਤੇ ਸਾਰੇ ਹੀ ਇੰਜ ਲੱਗਦੇ ਆ।
ਜਦ ਕਿ ਪਹਿਲਾਂ ਇਸ ਤਰ੍ਹਾਂ ਨਹੀਂ ਸੀਗਾ।
ਜਿਸ ਤਰ੍ਹਾਂ ਇਸ ਤਰ੍ਹਾਂ ਨਹੀਂ ਹੁੰਦਾ, ਹੁੰਦਾ ਹੀ ਨਹੀਂ ਕਦੀ ਲੋਕਤੰਤਰ 'ਚ ਵੀ ਇਸ ਤਰ੍ਹਾਂ ਹੁੰਦਾ ਲੋਕ ਆਪਣੀ ਗੱਲ ਹੀ ਨਾ ਕਰ ਪਾਉਣ, ਲੋਕ ਆਪਣੀ ਮਨਮਰਜ਼ੀ ਦੀ ਪਾਰਟੀ ਨੂੰ ਕਹਿ ਨਾ ਪਾਉਣ ਵੀ ਅਸੀਂ ਹਾਂ ਵੋਟ ਪਾਉਣੀ ਆ। ਇਸ ਕਰਕੇ ਮੈਂ ਤੇ ਇਹੀ ਬੇਨਤੀ ਕਰੂੰਗਾ ਵੀ ਇਸ ਮਾਹੌਲ ਚੋਂ ਨਿਕਲਣ ਦਾ ਇੱਕੋ ਇੱਕ ਜਿਹੜਾ ਨਾ ਫੈਕਟਰ ਹੈਗਾ ਵਾ ਵੀ ਆਪਾਂ ਕਾਂਗਰਸ ਨੂੰ ਵੋਟ ਪਾਈਏ, ਅਗਲੀ ਸਰਕਾਰ ਕਾਂਗਰਸ ਦੀ ਬਣਨੀ ਆ ਤੇ ਇਸ ਪੁਰਾਣੇ ਵਾਲੇ ਟੈਰਰਿਜ਼ਮ ਚੋਂ ਜਿਸ ਤਰ੍ਹਾਂ ਕੱਢਿਆ ਸੀ ਉਸ ਤਰ੍ਹਾਂ ਹੀ ਇਸ ਨਸ਼ੇ ਦੇ ਟੈਰਰਿਜ਼ਮ ਚੋਂ, ਤੇ ਫਿਰ ਸੈਕੂਲਰ ਆ।
ਕਾਂਗਰਸ ਸੈਕੂਲਰ ਆ, ਪੰਜਾਬ ਸੈਕੂਲਰਿਜ਼ਮ ਚਾਹੁੰਦਾ ਤੇ ਭਾਈਚਾਰਾ ਵਾ, ਹਿੰਦੂ ਸਿੱਖ ਦਾ ਕੋਈ ਫਰਕ ਨਹੀਂ, ਕਿਸੇ ਦਾ ਵੀ ਕੋਈ ਫਰਕ ਨਹੀਂ, ਕਿਸੇ ਵਰਗ ਦਾ ਕੋਈ ਨਾ ਦਲਿਤ ਨਾ ਕਿਸੇ ਨੂੰ ਕੋਈ ਫੀਲ ਨਹੀਂ ਹੁੰਦਾ। ਅੱਜ ਕੱਲ੍ਹ ਰਿਸ਼ਤੇ ਆਪਸ 'ਚ ਹੋ ਰਹੇ ਆ, ਹੈਂ, ਇੰਟਰਕਾਸਟ ਵੈਡਿੰਗ ਹੋ ਰਹੀਆਂ ਵਾ ਤੇ ਅੱਜ ਕੱਲ੍ਹ ਤੇ ਕੋਈ ਬਿਲਕੁਲ ਇਹੋ ਜਿਹੀ ਗੱਲ ਨਹੀਂ ਗੀ। ਪਰ ਇਹ ਆ ਵੀ ਆਪਾਂ ਸਭ ਨੇ ਇਸ ਪੰਜਾਬ ਦੇ ਉਸ ਖੁਸ਼ਬੂ ਨੂੰ, ਉਸ ਗੁਲਦਸਤੇ ਨੂੰ ਬਣਾ ਕੇ ਰੱਖਣਾ, ਉਸ ਸੈਕੂਲਰ ਗੁਲਦਸਤੇ ਨੂੰ, ਤੇ ਕਾਂਗਰਸ ਨੂੰ ਜਿੱਤਣਾ ਚਾਹੀਦਾ।
ਧੰਨਵਾਦ ਜੀ। ਤਾਂ Anil Joshi ਸਾਬਕਾ ਕੈਬਨਿਟ ਵਜ਼ੀਰ ਨੇ, ਤਾਂ ਦਾਅਵਾ ਉਹਨਾਂ ਦਾ ਇਹ ਹੈ, ਕਿਉਂਕਿ ਬੜੀ ਡਿਟੇਲ 'ਚ ਉਹਨਾਂ ਨੇ ਦੱਸਿਆ ਹੈ ਕਿ ਪਿਛਲੇ ਮਾਹੌਲ ਦੇ ਨਾਲ ਕੰਪੈਰੀਜ਼ਨ ਕਰਕੇ ਔਰ ਲੋਕਾਂ ਦੇ ਕੋਲ ਇਸ ਵਕਤ ਜੋਸ਼ੀ ਸਾਹਿਬ ਦਾ ਦਾਅਵਾ ਇੱਕ ਅਲਟਰਨੇਟ ਇਹ ਹੋਈ ਹੈ ਕਿ ਕਾਂਗਰਸ ਨੂੰ ਲੋਕ ਜਿਤਾਉਣਗੇ ਤਾਂ ਕਾਂਗਰਸ ਇੱਕ ਅਜਿਹਾ, ਕਿਉਂਕਿ ਜਿਵੇਂ ਪਿਛਲੇ ਸਮੇਂ ਦੇ ਵਿੱਚ ਪੰਜਾਬ ਦਾ ਮਾਹੌਲ ਕਾਂਗਰਸ ਨੇ ਸਹੀ ਕੀਤਾ ਸੀ, ਤਾਂ ਜਿਹੜਾ ਹੁਣ ਮੌਜੂਦਾ ਸਮੇਂ 'ਚ ਮਾਹੌਲ ਖਰਾਬ ਹੈ, ਕਾਂਗਰਸ ਜਿਹੜੀ ਹੈ ਸਰਕਾਰ ਬਣਨ ਦੇ ਉੱਤੇ ਦੁਬਾਰਾ ਮਾਹੌਲ ਨੂੰ ਠੀਕ ਕਰੇਗੀ। ਤਾਂ ਦਾਅਵਾ ਇਹੋ ਕਿ ਕਾਂਗਰਸ ਜਿਹੜੀ ਹੈ ਮੁਕਾਬਲੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਕਾਂਗਰਸ ਜਿਹੜੀ ਹੈ ਸੀਟ ਜਿੱਤੇਗੀ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, Tarn Taran.